ਅਰਜਨ ਉਹਨਾਂ ਦੀ ਮੌਤ ਦਾ ਕਿੱਸਾ ਸੀ ਜਿਹੜਾ, ਕਿਵੇਂ ਹੁੰਦੀ ਆ?
ਮੌਤ ਦੱਸ ਦਿੰਦਾ। ਇਹ ਜਿਹੜੀ ਗੌਰਮੈਂਟ ਸੀ ਦੁਖੀ ਹੋ ਗਈ ਬਾਹਲੀ।
ਹੂੰ
ਕੋਈ ਕਹਿੰਦਾ ਪਿੰਡ ਦੇ ਬੰਦੇ, ਚਲੋ ਅਸੀਂ ਤਾਂ ਕਿਸੇ ਦਾ ਨਾਂ ਨਹੀਂ ਲੈਂਦੇ ਗੇ, ਨਾ ਸਾਨੂੰ ਲੈਣ ਦੀ ਲੋੜ ਆ, ਹੈ ਨਾ।
ਹੂੰ ਹੂੰ ਹੂੰ
ਇਹ ਬੰਦ ਬੋਤਲ ਕਹਿੰਦੇ, ਕੋਈ ਕਹਿੰਦਾ ਚੰਡੀਗੜ੍ਹੋਂ ਆਈ, ਕੋਈ ਕਹਿੰਦੇ ਦਿੱਲੀੋਂ ਆਈ, ਇਹ ਲੋਕਾਂ ਦੀਆਂ ਗੱਲਾਂ ਹੈ।
ਸ਼ਰਾਬ ਦੀ ਬੋਤਲ ਸੀ?
ਸ਼ਰਾਬ ਦੀ ਬੋਤਲ,
ਸ਼ਰਾਬ ਦੀ ਬੋਤਲ ਬੰਦ ਆਈ ਆ
ਹਾਂ,
ਇਹ ਜਾਣੀ ਕਿ ਖੁੱਲੀ ਬੋਤਲ ਪੀਂਦੇ ਨਹੀਂ ਸੀਗੇ।
ਬੋਤਲ
ਤੇ ਸੀ
ਖੁੱਲੀ ਬੋਤਲ ਨਹੀਂ ਪੀਂਦੇ ਸੀ?
ਹਾਂ,
ਜਮੇ ਨਹੀਂ।
ਬੰਦ ਸੀ ਬੋਤਲ,
ਬੰਦ ਪੀਂਦੇ, ਬੰਦ ਚੋ ਕੇ ਆ।
ਅੱਛਾ ਜੀ।
ਹਾਂਜੀ।
ਹਾਂ,
ਉਹ ਘੁੱਟ ਘੁੱਟ ਦੋਹਾਂ ਨੇ ਪੀਤੀ ਆ।
ਦੂਜਾ ਕੌਣ ਸੀ ਜੀ ਨਾਲ?
ਆਹ ਰੂਪ ਸੀ, ਉਹਦੇ ਨਾਲ ਚੰਗੀ ਲਿਹਾਜ਼ ਸੀ ਪਹਿਲਾਂ ਤੋਂ,
ਰੂਪ ਸਿੰਘ। ਉਹਨਾਂ ਡੱਲੇ ਦੀਆਂ ਦੈੜਾਂ 'ਚ, ਕੋਈ ਝਿੜੀ ਕਹਿ ਜਾਂਦਾ, ਕੋਈ ਦੈੜਾਂ ਕਹਿ ਜਾਂਦਾ, ਉੱਥੇ ਬੈਠੇ ਪੀਂਦੇ ਸੀ।
ਹਾਂ ਹਾਂ। ਅੱਛਾ ਜੀ,
ਅਰਜਨ ਸਿੰਘ ਤੇ ਰੂਪ ਸਿੰਘ ਪੀਂਦੇ ਸੀ ਤੇ ਇਹਨਾਂ ਨਾਲ ਕੋਈ ਸਾਧ ਸੂਧ ਦਾ ਮਤਲਬ ਕੋਈ ਉਹ ਲਿਆ ਲੂ ਕੇ ਦਿੱਤਾ ਸੀ, ਕभी ਉਦੋਂ ਬਹਿ ਕੇ ਪੀਂਦੇ ਸੀਗੇ।
ਠੀਕ ਹੈ ਜੀ। ਹਾਂ।
ਉਹਨੇ ਪਹਿਲਾਂ ਤਾਂ ਦਾਰੂ ਹੋਰ ਧਰੀ ਰੱਖੀ, ਉਹਦਾ ਦੇ ਸਾਧ ਨੇ ਤਾਂ ਪੈਗ ਹੋਰ ਚੋਂ ਲਾ ਲਿਆ ਤੇ ਫੇਰ ਸਾਲੇ ਨੇ ਦੱਸ ਉਹਨੇ ਉਸ ਬੰਦੇ ਨੇ ਉਹ ਤੇ ਪੈਰ ਮਾਰਿਆ ਦਾਰੂ 'ਚ, ਉਹ ਦਾਰੂ ਦੀ ਬੋਤਲ ਢੋਲਤੀ ਤੇ ਜਿਹੜੀ ਫਿੱਟ ਹੋ ਕੇ ਬੋਤਲ ਆਈ ਸੀ ਉਹ
ਅੱਛਾ ਜੀ। ਹਾਂ ਹਾਂ।
ਜ਼ਹਿਰ ਵਾਲੀ।
ਉਹ ਮੂਹਰੇ ਧਰਤੀ
ਬੋਤਲ ਜ਼ਹਿਰ ਵਾਲੀ ਉਹ ਮੂਹਰੇ ਧਰਤੀ।
ਅੱਛਾ
ਉਹਨਾਂ ਨੇ ਕੀ ਕੀਤਾ ਫਿਰ, ਜਦੋਂ ਉਹ ਬੋਤਲ ਖੋਲੀ, ਉਹ ਸਾਧ ਨੇ ਤਾਂ ਨਹੀਂ ਲਾਈ ਉਹ ਚੋਂ, ਇਹ ਤਾਇਆ ਰੂਪ ਤਾਇਆ, ਚਲੋ ਉਹ ਵੀ ਸਾਡਾ ਤਾਇਆ ਹੀ ਲੱਗਦਾ ਪਿੰਡ ਚੋਂ ਸੀ, ਤਾਏ ਰੂਪ ਸਿੰਘ ਨੇ ਤੇ ਤਾਏ ਅਰਜਨ ਸਿੰਘ ਨੇ ਇਹਨਾਂ ਨੂੰ ਇੱਕ ਇੱਕ ਪੈਗ ਲਾਇਆ ਤੇ ਪੈਗ ਲਾਉਣ ਸਾਰ ਹੀ ਕਹਿੰਦੇ ਵੀ ਆਪਣਾ ਤਾਂ ਕੰਮ ਹੋ ਗਿਆ।
ਅੱਛਾ। ਹਾਂ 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 ਹਾਂ। ਪਤਾ ਲੱਗ ਗਿਆ ਸੀ ਇਹਨਾਂ
ਪਤਾ ਲੱਗ ਗਿਆ ਇਹਨਾਂ ਨੂੰ,
ਪਤਾ ਲੱਗ ਗਿਆ
ਨੂੰ।
ਪਤਾ ਲੱਗ ਗਿਆ ਵੀ ਹਾਂ ਵੀ ਜ਼ਹਿਰ ਆ, ਸ਼ਰਾਬ ਨਹੀਂ ਹੈ।
ਉਹਨੂੰ ਵੀ ਬਸ ਹੁਣ ਤਾਂ ਕੰਮ ਹੋ ਗਿਆ ਤੇ ਹੁਣ ਤੇ ਇਉਂ ਕਰ ਕਹਿੰਦੇ। ਫਿਰ ਉਹਨਾਂ ਨੇ ਇਉਂ ਕੀਤਾ, ਉਹਨੇ ਉਹਦੇ ਗੋਲੀ ਮਾਰੀ।
ਹਾਂ
ਆਪਸ ਵਿੱਚ ਗੋਲੀ ਮਾਰੀ ਹੈ,
ਉਹ ਕਹਿੰਦੇ ਵੀ ਹੁਣ ਆਪਾਂ ਨੂੰ ਪੁਲਿਸ ਤੰਗ ਕਰੂ, ਜੇ ਆਪਾਂ ਬਚ ਵੀ ਗਏ ਨਾ ਤਾਂ ਵੀ ਆਪਾਂ ਨੂੰ ਪੁਲਿਸ ਧੂਆ ਘੜੀਸੀ ਕਰੂ।
ਹਾਂ
ਉਹਨੇ ਰੂਪ ਸਿੰਘ ਨੇ ਅਰਜਨ ਦੇ ਮਾਰੀ, ਅਰਜਨ ਸਿੰਘ ਨੇ ਰੂਪ
ਹਾਂ।
ਆਪਦੀ ਗੋਲੀ ਮਾਰਨਾ ਕਰ
ਆਪੋ ਆਪਣੇ ਨੂੰ ਗੋਲੀਆਂ ਮਾਰ, ਇੱਕ ਦੂਸਰੇ ਦੇ ਗੋਲੀਆਂ ਮਾਰੀਆਂ, ਉੱਥੇ ਮਰ ਗਏ।
ਅੱਛਾ, ਇੱਕ ਦੂਸਰੇ ਤੇ ਗੋਲੀਆਂ ਮਾਰ। ਹਾਂ।
ਉੱਥੋਂ ਫਿਰ ਪੁਲਿਸ ਨੂੰ ਪਤਾ ਲੱਗਿਆ, ਉਹਨੇ ਬੜਾ ਦਾ ਵੀ ਮੁਕਾਬਲਾ ਸੀ, ਮਾਰ ਲਏ ਜੀ, ਡੱਲੇ ਦੀਆਂ ਦੈੜਾਂ 'ਚ ਮਾਰ ਲਏ।
ਹੂੰ।
ਉੱਥੋਂ ਪਿੰਡ ਲੈ ਆਏ, ਪਿੰਡ ਕਿਸੇ ਨਹਿਰ ਦੇ ਕਮਲ ਜਾ ਜੂ ਕੇ ਸਫੈਦਿਆਂ ਨਾਲ ਬੰਨ੍ਹ ਕੇ ਤੇ ਗੋਲੀ ਮਾਰ ਕੇ ਤੇ ਮੁਕਾਬਲਾ ਬਣਾ ਕੇ ਉਹ ਬੰਦਾ ਆਏ ਤੋਂ
ਮਗਰੋਂ ਮੁਕਾਬਲਾ ਮਤਲਬ
ਮਗਰੋਂ ਬਣਾਇਆ ਉਹ।
ਮਗਰੋਂ ਮੁਕਾਬਲਾ ਬਣਾ।
ਮਗਰੋਂ ਬਣਾਇਆ।
ਹਾਂਜੀ,
ਹੂੰ। ਉੱਥੇ ਫਿਰ ਸਾਧ ਨਾਲ ਫਿਰ ਪਹਿਲਾਂ ਤੋਂ ਪੀਂਦੇ ਪੂੰਦੇ ਹੋਣੇ ਕੋਈ?
ਸੁਣੀ ਆ ਗੱਲ ਜੀ, ਉਹਦੇ ਕੋਲੇ ਬਹਿੰਦੇ ਬੂੰਦੇ ਸੀ
ਰਹਿੰਦੇ ਹੋਣਗੇ ਪਹਿਲਾਂ, ਅਸਰ ਕਿਤੇ ਠਹਿਰ ਤਾਂ ਸੀਗੀ, ਕਿਤੇ ਨਾ ਕਿਤੇ
ਹਾਂ
ਵੀ ਕਿਤੇ ਬਾਹਰ ਦੈੜਾਂ ਦੂੜਾਂ ਜੀ ਜਿਵੇਂ
ਠਹਿਰਦੇ ਹੀ ਸੀ ਨਾ।
ਊਂ ਤਾਂ ਬਾਪੂ
ਕੋਈ ਮਤਲਬ।
ਹਾਂ
ਤੋਂ ਸੁਣਿਆ ਵੀ ਉਹ ਜੋ ਚੀਜ਼ ਜਿਹੜਾ ਵੀ ਬੰਦਾ ਰੋਟੀ ਲੈ ਕੇ ਜਾਂਦਾ ਸੀ ਨਾ,
ਹਾਂ।
ਹਾਂ, ਉਹ ਖਾ
ਉਹਨੂੰ ਕਹਿੰਦੇ ਸੀ ਪਹਿਲਾਂ ਤੂੰ ਖਾ,
ਅੱਛਾ।
ਆਪ ਦਾ ਬੰਦਾ ਕੋਈ ਚਾਚਾ ਭਤੀਜਾ ਕੋਈ ਲੈ ਕੇ ਜਾਂਦਾ ਸੀ ਰੋਟੀ,
ਪਰ ਉਹਦੇ ਹੁਣ ਵੀ ਉੱਤੋਂ ਦੀ ਪਈ,
ਹਾਂ।
ਉਹਨਾਂ ਦੇ ਚੋਂ ਬੁਰਕੀ ਤੂੰ ਲਾ ਫੇਰ ਰੋਟੀ
ਭੇਜਦੇ ਨਹੀਂ ਸੀ
ਭੇਜਦੇ ਨਹੀਂ ਸੀ।
ਖਾਵਾਂਗੇ ਅਸੀਂ।
ਅੱਛਾ, ਇਹ ਵੀ ਬਾਈ ਜਿਵੇਂ ਬਾਈ ਨੇ ਵੀ ਕਿੱਸਾ ਸੀ ਵੀ ਬੋਤਲ ਬੰਦ ਹੀ ਹੁੰਦੀ ਸੀ, ਖੁੱਲੀ ਬੋਤਲ ਚੋਂ ਕਦੇ ਪੀਤੀ ਨਹੀਂ।
ਨਹੀਂ ਜੀ, ਹਾਂਜੀ।
ਉਹ ਤਾਂ ਪੀਂਦੇ ਨਹੀਂ ਸੀ, ਉਹ ਤਾਂ ਜਮਾਂ ਜੇ ਕਿਤੇ ਪੀਣੀ ਆ ਪੀਂਦੇ ਦਾਰੂ ਦੱਸਦੇ ਜ਼ਰੂਰ ਸੀ, ਜੇ ਜਾਣੀ ਪੀ ਵੀ ਲੈਣੀ ਨਹੀਂ ਵੀ ਪੀਣੀ, ਜਾਣੀ ਆਪ ਦੀ ਬੰਦ ਬੋਤਲ ਮੰਗਾ ਕੇ ਦਾਰੂ ਪੀਣੀ।
ਹੂੰ ਹੂੰ। ਹਾਂ।
ਜੇ ਕੋਈ ਕਹਿੰਦਾ ਵੀ ਆ ਦਾਰੂ ਫੜ ਪੀ ਲਾ ਨਾ,
ਜਾਣੀ ਕਿ ਸੀਲਬੰਦ ਬੋਤਲ ਚੋਂ ਹੀ ਪੀਂਦੇ ਸੀਗੇ ਉੱਦਾਂ, ਹਾਂਜੀ, ਪੀਂਦੇ ਨਹੀਂ ਸੀਗੇ।
ਸੀਲ ਬੰਦ ਬੋਤਲ ਮੰਗਾਉਣੀ ਅੱਗੇ ਤੋਂ
ਤਾਂ ਮਤਲਬ ਉਹ ਅਖੀਰਲੇ ਵੇਲੇ ਫਿਰ ਜਦੋਂ ਜਿਵੇਂ ਤੁਸੀਂ ਦੱਸਿਆ ਵੀ ਕੋਈ ਵਿੱਚੋਂ ਬੰਦਾ ਹੀ ਖਰੀਦ ਲਿਆ।
ਵੀ ਵਿੱਚੋਂ ਬੰਦਾ ਖਰੀਦਿਆਗਾ, ਬੰਦ ਆ ਗਈ ਤਾਂ ਤੋਂ
ਹੂੰ।
ਬੰਦਾ ਵਿੱਚੋਂ ਹੀ ਖਰੀਦਿਆ ਨਾ ਜੋ।
ਬੰਦ ਆ ਗਈ, ਉਹਨਾਂ ਨੇ ਆਪ ਆਪ ਢੱਕਣ ਪੱਟਿਆ।
ਪੁਲਿਸ ਨੇ ਕੋਸ਼ਿਸ਼ਾਂ ਤਾਂ ਬਹੁਤ ਕੀਤੀਆਂ ਹੋਣਗੀਆਂ ਉਹਨਾਂ ਵੇਲੇ ਫੜਨ ਫੜਨ ਦੀਆਂ, ਮਤਲਬ ਫਿਰ ਫੜੇ ਨਹੀਂ ਗਏ ਉਹਨੇ ਅਖੀਰ ਨੂੰ ਫਿਰ ਇਹ ਪੈਂਤੜਾ ਅਪਣਾਇਆ।
ਨਹੀਂ ਫੜੇ ਨਹੀਂ ਗਏ। ਹਾਂ, ਕੋਸ਼ਟਾਂ ਬਹੁਤ ਕੀਤੀਆਂ ਦੱਸਦੇ, ਬਹੁਤ ਕੋਸ਼ਟ ਲੱਗੇ ਤੇ
ਅਖੀਰ ਨੂੰ ਫਿਰ ਪੈਂਤਰਾ, ਫਿਰ ਅਖੀਰ ਨੂੰ ਇਹੀ ਜਿਹੜਾ ਇਹ ਅਪਣਾਇਆ ਗਿਆ।
ਇਹ ਪੈਂਤਰਾ ਆਇਆ ਬਸ, ਇਹ ਬਣਾਇਆ।
ਅੱਛਾ, ਇੰਨੀ ਪਹਿਲਾਂ ਕੋਈ ਆਇਆ ਸੀ ਪੁੱਛਣ Arjun Velly ਬਾਰੇ ਵੀ ਕੌਣ ਆ ਕੌਣ ਨਹੀਂ?
ਨਹੀਂ, ਅੱਗੇ ਤਾਂ ਇਹ ਤਾਂ ਹੁਣ ਤਾਂ ਇਹ ਤਾਂ 4 ਦਿਨ ਦੀ ਗੱਲ ਚੱਲੀ ਆ ਤਾਂ।
ਹਾਂ।
4 ਦਿਨ, ਚੌਥੇ ਤੁਸੀਂ, ਤੀਜੇ ਤੁਸੀਂ ਆ,
ਅੱਗੇ ਕੋਈ ਨਹੀਂ ਅੜਦਾ।
ਹਾਂ।
ਚੌਥੀ ਪਾਰਟੀ ਨੇ ਆਉਣਾ ਹਜੇ।
ਹੁਣ ਗੱਲ ਚੱਲਦੀ ਨੂੰ ਹੋ ਗਿਆ,
ਹਾਂ।
ਚੌਥੀ ਨੇ ਅੱਜ ਹੋਰ ਆਉਣਾ ਇੱਕ ਪਾਰਟੀ।
ਸਾਲ ਹੀ ਹੋ ਗਿਆ ਸੀ।